ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੀ ਪੰਜਾਬੀ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜੋ ਆਪਣੇ ਪੰਜਾਬ ਹੁਸ਼ਿਆਰਪੁਰ ਵਿੱਚ ਦੁਰਘਟਨਾ ਵਾਪਰੀ ਆ, ਉਹਦੇ ਤੇ ਮੈਂ ਜ਼ਿਕਰ ਕਰਨ ਲੱਗਦਾ ਕਿ ਮੇਰੇ ਭੈਣ ਭਰਾਵੋ, ਪੰਜਾਬੀ ਵੀਰੋ, ਆਪਦੇ ਬੱਚਿਆਂ ਦਾ ਤੁਸੀਂ ਧਿਆਨ ਰੱਖਿਆ ਕਰੋ ਕਿ ਕੋਈ ਇਹੋ ਜਿਹੀ ਅਣਹੋਣੀ ਦੂਰੀ ਵਾਰ ਪੰਜਾਬ ਦੇ ਵਿੱਚ ਨਾ ਹੋ ਸਕੇ। ਤੇ ਆਪਦੇ ਆਪਦੇ ਬੱਚਿਆਂ ਦਾ, ਜਿੱਥੇ ਬੱਚੇ ਕੋਈ ਦੁਕਾਨ ਤੇ ਜਾਂਦੇ ਆ, ਕੋਈ ਚੀਜ਼ ਵਗੈਰਾ ਲੈਣ, ਉਹਨਾਂ ਦੇ ਨਾਲ ਤੁਸੀਂ ਜਾਇਆ ਕਰੋ ਤੇ ਆਪਦੇ ਬੱਚਿਆਂ ਦਾ ਫੁੱਲ ਹੀ ਧਿਆਨ ਰੱਖੋ ਤਾਂ ਕਿ ਇਹੋ ਜਿਹੀ ਕੋਈ ਦੁਰਘਟਨਾ ਦੂਰੀ ਵਾਰ ਪੰਜਾਬ ਦੇ ਵਿੱਚ ਨਾ ਵਾਪਰੇ। ਬਹੁਤ ਮੰਦਭਾਗੀ ਘਟਨਾ ਹੋਈ ਹੈ ਜੋ ਆਪਣੇ ਪੰਜਾਬ ਦੇ ਵਿੱਚ ਹੋਈ ਆ। ਦਿਲ ਨੂੰ ਪੂਰਾ ਜਾਣੀ ਕਿ ਝੰਜੋੜ ਕੇ ਰੱਖ ਦਿੱਤਾ ਇਹ ਘਟਨਾ ਨੇ। ਤੇ ਵਾਹਿਗੁਰੂ ਕਿਰਪਾ ਕਰਨ, ਰਹਿਮਤ ਕਰਨ ਵੀ ਦੂਰੀ ਵਾਰ ਘਟਨਾ ਕੋਈ ਇਹੋ ਜਿਹੀ ਵਾਪਰੇ ਨਾ ਪੰਜਾਬ ਦੇ ਉੱਤੇ, ਕੋਈ ਸੰਕਟ ਇਹੋ ਜਿਹਾ ਮੰਡਰਾਵੇ ਨਾ ਪੰਜਾਬ ਦੇ ਉੱਤੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਰੇ ਹੀ ਮੇਰੇ ਭੈਣ ਭਰਾ ਪੰਜਾਬੀ ਵੀਰਾਂ ਨੂੰ। ਤੇ ਦੂਜਾ ਨੰਬਰ, ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਕਰੋ, ਕਮੈਂਟ ਕਰੋ ਤੇ ਵਾਹਿਗੁਰੂ ਜ਼ਰੂਰ ਲਿਖੋ ਜੀ। ਧੰਨਵਾਦ ਜੀ।